15 ਅਕਤੂਬਰ ਜਦ ਸਿਨੇਮਾ ਘਰ ਖੁੱਲਣਗੇ, ਉਹ ਦਿਨ ਜਿਸ ਦਾ ਇੰਤਜ਼ਾਰ ਕਾਫੀ ਲੰਬੇ ਟਾਈਮ ਤੋਂ ਕੀਤਾ ਜਾ ਰਿਹਾ ਸੀ, ਤੇ ਉਹ ਦਿਨ ਫਾਈਨਲੀ ਹੁਣ ਇੱਕ ਦਿਨ ਹੀ ਦੂਰ ਹੈ, ਯਾਨੀ ਕਿ ਕੱਲ ਸਿਨੇਮਾ ਘਰ ਖੁੱਲ ਜਾਣਗੇ। ਤੇ ਇਸ ਵਕਤ ਮੈਂ ਚੰਡੀਗੜ੍ਹ ਦੇ ਡੀਟੀ ਮਾਲ ਦੇ ਵਿੱਚ ਪੀਵੀਆਰ ਸਿਨੇਮਾਜ਼ ਦੇ ਵਿੱਚ ਮੌਜੂਦ ਹਾਂ, ਜਿੱਥੇ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ ਕੱਲ ਲਈ ਸਿਨੇਮਾਜ਼ ਨੂੰ ਓਪਨ ਕਰਨ ਦੇ ਲਈ। ਇਸ ਵਕਤ ਅਸੀਂ ਖੜੇ ਹੋਏ ਹਾਂ ਟਿਕਟ ਕਾਊਂਟਰ ਦੇ ਉੱਤੇ, ਜਿੱਥੇ ਜ਼ਿਆਦਾ ਫੋਕਸ ਜੋ ਹੈ ਉਹ ਆਨਲਾਈਨ ਟਿਕਟਿੰਗ ਦੇ ਉੱਤੇ ਕੀਤਾ ਜਾਏਗਾ, ਲੇਕਿਨ ਫਿਰ ਵੀ ਜਿਹੜਾ ਇੱਕ ਫਿਜ਼ੀਕਲ ਡੈਸਕ ਹੈ ਉਹ ਅਵੇਲੇਬਲ ਰਹਿਣ ਵਾਲਾ ਹੈ। ਤੁਸੀਂ ਸਭ ਤੋਂ ਪਹਿਲਾਂ ਨੀਚੇ ਦੇਖ ਪਾਓਗੇ, ਨੀਚੇ ਤੁਸੀਂ ਇੱਧਰ ਦੇਖੋਗੇ ਤਾਂ ਹਰ ਜਗ੍ਹਾ ਪੁਆਇੰਟਸ ਲਗਾਏ ਗਏ ਨੇ ਕਿ ਇੰਨੀ ਦੂਰੀ ਬਣਾ ਕੇ ਰੱਖਣੀ ਹੋਏਗੀ। ਇਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਬੰਦੇ ਤੋਂ ਦੂਰੀ ਬਣਾ ਕੇ ਰੱਖਣੀ ਹੈ। ਤੇ ਜਦ ਤੁਸੀਂ ਕਾਊਂਟਰ ਤੇ ਵੀ ਪਹੁੰਚੋਗੇ, ਸਭ ਤੋਂ ਪਹਿਲਾਂ ਤੁਹਾਡੇ ਕੋਲ ਸੈਨੀਟਾਈਜ਼ਰ ਦਾ ਆਪਸ਼ਨ ਮੌਜੂਦ ਰਹੇਗਾ ਕਿ ਤੁਸੀਂ ਹੱਥ ਸੈਨੀਟਾਈਜ਼ ਕਰ ਪਾਓ, ਤੇ ਉਸ ਦੇ ਨਾਲ ਨਾਲ ਇੱਥੇ ਇੱਕ ਸ਼ੀਲਡ ਲੱਗੀ ਹੋਈ ਹੈ ਤੇ ਇਸ ਸ਼ੀਲਡ ਦੇ ਵਿੱਚ ਹੀ ਤੁਸੀਂ ਟਿਕਟ ਆਪਣੀ ਖਰੀਦ ਪਾਓਗੇ। ਤੇ ਨਾਲ ਦੀ ਨਾਲ ਤੁਹਾਡੇ ਕੋਲ ਆਨਲਾਈਨ ਪੇਮੈਂਟਸ ਦੇ ਸਾਰੇ ਆਪਸ਼ਨਸ ਇਸ ਤਰ੍ਹਾਂ ਨਾਲ ਮੁਹੱਈਆ ਕਰਾਏ ਗਏ ਨੇ। ਉਸ ਦੇ ਨਾਲ ਨਾਲ ਹਰ ਸਿਨੇਮਾ ਘਰ ਦੇ ਵਿੱਚ ਆਪਣੇ ਆਪਣੇ ਤਰੀਕੇ ਦੇ ਨਾਲ ਆਨਲਾਈਨ ਬੁਕਿੰਗ ਦਾ ਜਿਹੜਾ ਪ੍ਰਾਵਧਾਨ ਹੈ ਉਹ ਵੀ ਕੀਤਾ ਜਾਏਗਾ, ਤੇ ਉਹ ਹਰ ਤਰ੍ਹਾਂ ਦੇ ਨਾਲ ਇਹ ਕੋਸ਼ਿਸ਼ ਕੀਤੀ ਜਾਏਗੀ ਕਿ ਚੀਜ਼ਾਂ ਨੂੰ ਕੰਟੈਕਟਲੈਸ ਰੱਖਿਆ ਜਾਵੇ। ਲਗਭਗ 7 ਮਹੀਨੇ ਹੋ ਚੁੱਕੇ ਨੇ ਜਦ ਸਿਨੇਮਾ ਘਰ ਬੰਦ ਹੋਏ ਸੀ ਤੇ ਹੁਣ ਫਾਈਨਲੀ ਸਿਨੇਮਾ ਘਰ ਖੁੱਲਣ ਲਈ ਤਿਆਰ ਨੇ, ਲੇਕਿਨ ਕੁਝ ਗਾਈਡਲਾਈਨਸ ਨੇ ਜਿਸ ਨੂੰ ਫੋਲੋ ਕਰਦਿਆਂ ਹੋਇਆਂ ਹੀ ਸਿਨੇਮਾ ਘਰ ਖੁੱਲ ਰਹੇ ਨੇ। ਇਸ ਵਕਤ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਹੈ ਇੱਕ, ਇਹਨੂੰ ਸਕੈਨ ਕਰਕੇ ਟਿਕਟ ਬੁੱਕ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਜੋ ਐਂਟਰੀ ਦਾ ਮਾਹੌਲ ਹੈ, ਐਂਟਰੀ ਦੇ ਮਾਹੌਲ ਦੇ ਉੱਤੇ ਵੀ ਖਾਸ ਜਿਹੜਾ ਫੋਕਸ ਹੈ ਉਹ ਰੱਖਿਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਹਰ ਜਗ੍ਹਾ ਤੇ ਪੁਆਇੰਟਰਸ ਲੱਗੇ ਹੋਏ ਨੇ ਤਾਂ ਕਿ ਤੁਸੀਂ ਦੂਰੀ ਬਣਾ ਕੇ ਰੱਖੋ। ਉਸ ਦੇ ਨਾਲ ਨਾਲ ਸ਼ੀਲਡ ਦੇ ਨਾਲ ਜਿਹੜੇ EMPLOYEES ਨੇ ਸਿਨੇਮਾ ਦੇ, ਉਹ ਵੀ ਸੈਨੀਟਾਈਜ਼ਰ ਦੇ ਨਾਲ ਨਾਲ ਹਰ ਚੀਜ਼ ਦਾ ਖਿਆਲ ਰੱਖਣਗੇ ਕਿ ਸੈਨੀਟਾਈਜੇਸ਼ਨ ਪ੍ਰੋਪਰ ਰਹੇ। ਤੇ ਨਾਲ ਨਾਲ ਟਿਕਟ ਕਾਊਂਟਰ ਤੋਂ ਲੈ ਕੇ ਐਂਟਰੀ ਤੱਕ ਜਿਹੜੇ ਸਟਾਫ ਨੇ ਉਹਨਾਂ ਕੋਲ ਸ਼ੀਲਡ ਹੋਏਗੀ, ਮਾਸਕ ਹੋਏਗਾ, ਗਲਵਜ਼ ਹੋਣਗੇ, ਇਹ ਸਾਰੀ ਚੀਜ਼ਾਂ ਦਾ ਖਿਆਲ ਰੱਖਿਆ ਗਿਆ। ਐਂਟਰੀ ਉੱਤੇ ਮੈਂ ਇੱਧਰ ਦਿਖਾਉਣਾ ਚਾਹੂੰਗਾ ਕਿ ਇੱਥੇ ਵੀ ਇੱਕ ਮਸ਼ੀਨ ਲੱਗੀ ਹੋਈ ਹੈ ਜਿੱਥੋਂ ਤੁਸੀਂ ਟਿਕਟਸ ਪਿਕ ਕਰ ਸਕਦੇ ਹੋ। ਉਸ ਦੇ ਨਾਲ ਨਾਲ ਇਹਨਾਂ ਉੱਤੇ ਐਂਟੀ ਮਾਈਕਰੋਬੀਅਲ ਫਿਲਮ ਲਗਾਈ ਗਈ ਹੈ, ਜੋ ਕਿ ਪੀਵੀਆਰ ਸਿਨੇਮਾਜ਼ ਵੱਲੋਂ ਕਿਹਾ ਜਾ ਰਿਹਾ ਕਿ ਇਹ ਬਹੁਤ ਲੰਬੇ ਟਾਈਮ ਤੱਕ ਜਿਹੜੇ ਬੈਕਟੀਰੀਆਜ਼ ਤੋਂ ਦੂਰ ਰੱਖਦੀ ਹੈ। ਇਸ ਵਕਤ ਅਗਰ ਤੁਸੀਂ ਹੁਣ ਸਿਨੇਮਾ ਦੇ ਅੰਦਰ ਜਾਓਗੇ ਤਾਂ ਸਿਨੇਮਾ ਦੇ ਅੰਦਰ ਜਾਣ ਦਾ ਐਕਸਪੀਰੀਅੰਸ ਕੀ ਹੋਣ ਵਾਲਾ ਹੈ, ਉਹ ਬਹੁਤ ਇੰਟਰਸਟਿੰਗ ਗੱਲ ਹੈ, ਕਿਉਂਕਿ ਲਗਭਗ 7 ਮਹੀਨੇ ਬਾਅਦ ਜਿਹੜੇ ਦਰਸ਼ਕ ਨੇ ਉਹ ਸਿਨੇਮਾ ਘਰਾਂ ਤੱਕ ਪਹੁੰਚਣਗੇ। ਸਭ ਤੋਂ ਪਹਿਲਾਂ ਕੰਮ ਇੱਥੇ ਸੈਨੀਟਾਈਜੇਸ਼ਨ ਦਾ ਹੋਏਗਾ। ਇੱਥੇ ਸੈਨੀਟਾਈਜ਼ਰ ਲੱਗਾ ਹੋਇਆ ਹੈ, ਸੈਨੀਟਾਈਜ਼ਰ ਹੈ, ਤੇ ਉਸ ਤੋਂ ਬਾਅਦ ਅਸੀਂ ਦੇਖ ਸਕਦੇ ਹਾਂ ਕਿ ਇੱਥੇ ਇੱਕ ਪੁਆਇੰਟਰ ਲੱਗਾ ਹੋਇਆ ਹੈ ਕਿ ਅਸੀਂ ਇੱਥੇ ਖੜੇ ਹੁੰਦੇ ਹੋ ਤੇ ਅਗਲੇ ਸ਼ਖਸ ਦੇ ਜਾਣ ਤੱਕ ਦਾ ਇੰਤਜ਼ਾਰ ਹੋਏਗਾ। ਕ੍ਰਾਸ ਕਰਦੇ ਹੋ ਤੁਸੀਂ, ਇੱਥੇ ਕੰਟੈਕਟਲੈਸ ਤੁਹਾਡੀ ਚੈਕਿੰਗ ਹੁੰਦੀ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਪਹੁੰਚਦੇ ਹੋ ਤੇ ਉਸ ਦੇ ਨਾਲ ਤੁਹਾਡਾ ਫੀਵਰ ਚੈੱਕ ਕੀਤਾ ਜਾਂਦਾ ਹੈ। ਹਾਈ।
ਇਸ ਤਰ੍ਹਾਂ ਦੇ ਨਾਲ ਤੁਹਾਡਾ ਫੀਵਰ ਚੈੱਕ ਹੋਏਗਾ, ਉਸ ਤੋਂ ਬਾਅਦ ਤੁਸੀਂ ਮੇਨ ਏਰੀਆ ਦੇ ਵਿੱਚ ਸਿਨੇਮਾ ਦੇ ਐਂਟਰ ਕਰਦੇ ਹੋ। ਤੁਸੀਂ ਮੇਨ ਏਰੀਆ ਦੇ ਵਿੱਚ ਵੀ ਦੇਖੋਗੇ ਕਿ ਹਰ ਜਗ੍ਹਾ ਦੇ ਉੱਤੇ ਜੋ ਹੈ ਉਹ ਪੂਰਾ ਜਿਹੜਾ ਸੈਨੀਟਾਈਜੇਸ਼ਨ ਹੈ ਉਹ ਕੀਤਾ ਗਿਆ। ਉਸ ਦੇ ਨਾਲ ਨਾਲ ਇਹ ਕਿਹਾ ਗਿਆ ਮਾਈਕਰੋਬੀਅਲ ਜਿਹੜੀ ਫਿਲਮ ਹੈ ਉਹ ਜਿਹੜੀ ਗਰਾਊਂਡ ਦੇ ਉੱਤੇ ਵੀ ਲਗਾਈ ਗਈ ਹੈ ਤਾਂ ਕਿ ਜਿਹੜਾ ਬੈਕਟੀਰੀਆ ਹੈ ਉਹ ਗਰਾਊਂਡ ਤੇ ਵੀ ਨਾ ਰਹੇ। ਉਸ ਦੇ ਨਾਲ ਨਾਲ ਜਿੰਨੇ ਕੁ ਵੀ ਸੀਟਿੰਗ ਏਰੀਆਜ਼ ਨੇ ਉਸ ਦਾ ਖਾਸ ਖਿਆਲ ਰੱਖਿਆ ਗਿਆ, ਕਿਉਂਕਿ ਸੀਟਿੰਗ ਏਰੀਆ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ। ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਇੰਤਜ਼ਾਰ ਕਰਦੇ ਹੋਏ ਲੋਕ ਅਕਸਰ ਜੋ ਸੋਸ਼ਲ ਡਿਸਟੈਂਸਿੰਗ ਦਾ ਖਿਆਲ ਰੱਖਣਾ ਭੁੱਲ ਜਾਂਦੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਇੱਕ ਕ੍ਰਾਸ ਲੱਗਾ ਆ, ਯਾਨੀ ਕਿ ਜੇਕਰ ਮੈਂ ਇੱਥੇ ਬੈਠਾ ਤਾਂ ਦੂਸਰਾ ਸ਼ਖਸ ਉਸ ਪਾਸੇ ਬੈਠੇਗਾ, ਮੇਰੇ ਨਾਲ ਨਹੀਂ ਬੈਠੇਗਾ। ਇਹ ਇੱਕ ਤਰ੍ਹਾਂ ਦਾ ਇਸ਼ਾਰਾ ਹੈ ਕਿ ਤੁਸੀਂ ਨਾਲ ਨਾ ਬੈਠੋ ਤੇ ਇੱਕ ਦੂਸਰੇ ਤੋਂ ਦੂਰ ਬੈਠਣ ਦੀ ਜਿਹੜੀ ਪੂਰੀ ਪਲੈਨਿੰਗ ਹੈਗੀ ਹੈ। ਤੇ ਨਾਲ ਹੀ ਹੁਣ ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਇਸ ਵਕਤ ਕੱਲ ਸਿਨੇਮਾ ਖੁੱਲ ਰਹੇ ਨੇ, ਇੱਥੇ ਹੁਣ ਪੂਰੀ ਤਿਆਰੀ ਚੱਲ ਰਹੀ ਹੈ। ਸੈਨੀਟਾਈਜੇਸ਼ਨ ਆਲਰੇਡੀ ਜਿਹੜੀ ਹੈ ਉਹ ਹੋ ਰਹੀ ਹੈ। ਉਸ ਦੇ ਨਾਲ ਨਾਲ ਜਿਹੜੇ ਹੋਰ ਬਹੁਤ ਸਾਰੇ ਟਰੀਟਮੈਂਟਸ ਨੇ ਇੱਥੇ ਕੀਤੇ ਜਾ ਰਹੇ ਨੇ ਤਾਂ ਕਿ ਜਿਹੜੇ ਦਰਸ਼ਕ ਨੇ ਜਦੋਂ ਸਿਨੇਮਾ ਘਰ ਦੇ ਵਿੱਚ ਪਹੁੰਚਣ ਤਾਂ ਉਹਨਾਂ ਨੂੰ ਇੱਕ ਚੰਗਾ ਐਕਸਪੀਰੀਅੰਸ ਮਿਲੇ। ਸਕਰੀਨਸ ਦੇ ਉੱਤੇ ਵੀ ਇਹਨਾਂ ਨੇ ਜੋ ਹੈ ਉਹ ਪੂਰੀ ਇਨਫੋਰਮੇਸ਼ਨ ਹੈ। ਇੱਥੇ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਨਾਲ ਦੂਰੀ ਰੱਖੀ ਜਾਵੇ, ਉਸ ਤੋਂ ਬਾਅਦ ਮਾਸਕ ਪਾਇਆ ਜਾਵੇ, ਉਸ ਦੇ ਨਾਲ ਨਾਲ ਹੋਰ ਜੋ ਜੋ ਵੀ ਇਨਫੋਰਮੇਸ਼ਨ ਜ਼ਰੂਰੀ ਹੈ ਉਹ ਸਾਰੀਆਂ ਤੁਹਾਨੂੰ ਸਕਰੀਨਸ ਦੇ ਉੱਤੇ ਵੀ ਇੱਥੇ ਮਾਸਕ ਦੀ ਗੱਲ ਹੋ ਰਹੀ ਹੈ, ਹੈਂਡ ਗਲਵਸ ਦੀ ਗੱਲ ਹੋ ਰਹੀ ਹੈ, ਸੈਨੀਟਾਈਜ਼ਰ ਦੀ ਗੱਲ ਹੋ ਰਹੀ ਹੈ। ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਨੇ ਇਹ ਇਸ ਦੀ ਜਾਣਕਾਰੀ ਜੋ ਹੈ ਲਗਾਤਾਰ ਇਹਨਾਂ ਦੀ ਸਕਰੀਨਸ ਦੇ ਉੱਤੇ ਵੀ ਫਲੈਸ਼ ਹੋ ਰਹੀ ਹੈ। ਹੁਣ ਗੱਲ ਆਉਂਦੀ ਹੈ ਕਿ ਫੂਡ, ਖਾਣਾ ਪੀਣਾ ਤਾਂ ਕਹਿੰਦੇ ਨਾ ਸਿਨੇਮਾ ਚ ਆਏ ਹੋ ਤਾਂ ਖਾਣਾ ਪੀਣਾ ਤਾਂ ਬਣਦਾ ਹੈ, ਤਾਂ ਫੂਡ ਦਾ ਕੀ ਮਾਹੌਲ ਰਹੇਗਾ? ਤਾਂ ਮੋਸਟ ਆਫ the time ਜਿਹੜਾ ਪੈਕਡ ਫੂਡ ਹੀ ਜੋ ਹੈ ਉਹ ਮੁਹੱਈਆ ਕਰਾਇਆ ਜਾਏਗਾ। ਤੇ ਜਿਸ ਤਰ੍ਹਾਂ ਨਾਲ ਖਾਸ ਕਰ ਅਗਰ ਆਪਾਂ ਗੱਲ ਕਰਦੇ ਹਾਂ ਪੌਪਕੌਰਨਸ ਦੀ, ਪੌਪਕੌਰਨਸ ਦੇ ਜਿਹੜੇ ਬਾਕਸਸ ਨੇ, ਖਾਸ ਤੌਰ ਤੇ ਜਿਹੜੇ ਬਾਕਸਸ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਅਲਟਰਾਵਾਇਲਟ ਰੇਜ਼ ਦੇ ਨਾਲ ਉਹ ਸੈਨੀਟਾਈਜ਼ ਕਰਨਗੇ। ਉਹ ਜਿਹੜਾ ਸਾਹਮਣੇ ਬਾਕਸ ਦੇਖ ਰਹੇ ਹੋ ਤੁਸੀਂ, ਉਸ ਦੇ ਵਿੱਚ ਜਿਹੜੇ ਬਾਕਸਸ ਨੇ, ਜਿਹੜੇ ਉਹ ਸਾਹਮਣੇ ਬਾਕਸ ਹੈ ਬਲੈਕ ਕਲਰ ਵਾਲਾ, ਤੇ ਉਸ ਦੇ ਵਿੱਚ ਖਾਸ ਤੌਰ ਤੇ ਜਿਹੜੇ ਪੌਪਕੌਰਨ ਦੇ ਬਾਕਸਸ ਹੈ ਉਹਨਾਂ ਨੂੰ ਰੱਖਿਆ ਜਾਏਗਾ ਤੇ ਬਾਅਦ 'ਚ ਜਦ ਸਰਵ ਵੀ ਹੋਣਗੇ ਤਾਂ ਉਹਨਾਂ ਨੂੰ ਕਵਰਡ ਤਰੀਕੇ ਨਾਲ ਹੀ ਸਰਵ ਕੀਤਾ ਜਾਏਗਾ। ਇੱਕ ਹੋਰ ਚੀਜ਼ ਹੈ, ਪਹਿਲਾਂ ਹੁੰਦਾ ਸੀ ਕਿ ਤੁਸੀਂ ਸਿਨੇਮਾ ਦੇ ਵਿੱਚ ਬੈਠੇ ਤੇ ਤੁਸੀਂ ਆਪਣਾ ਜੋ ਸਮਾਨ ਹੈ ਉਹ ਆਰਡਰ ਕਰ ਦਿੱਤਾ, ਸੀਟ ਤੇ ਪਹੁੰਚ ਜਾਂਦਾ ਸੀ। ਉਹ ਨਹੀਂ ਹੋਏਗਾ। ਤੁਸੀਂ ਆਪਣਾ ਆਰਡਰ ਜੋ ਹੈ ਉਹ ਸਕੈਨ ਤਰੀਕੇ ਨਾਲ ਵੀ ਪੋਸਟ ਕਰ ਸਕਦੇ ਹੋ। ਇੱਥੇ ਵੀ ਤੁਸੀਂ ਦੇਖੋਗੇ ਤਾਂ ਇੱਥੇ ਪੂਰਾ ਇੱਕ ਮੁਹੱਈਆ ਕਰਾਇਆ ਗਿਆ ਕਿ ਕਿਸ ਤਰ੍ਹਾਂ ਨਾਲ ਇੱਥੇ ਗੈਪ ਮੇਨਟੇਨ ਕੀਤਾ ਜਾਵੇ। ਇਹਦੀ ਐਂਟਰੀ ਉੱਤੇ ਵੀ ਸੈਨੀਟਾਈਜ਼ਰਸ ਲੱਗੇ ਹੋਣਗੇ ਕਿ ਤੁਸੀਂ ਪੂਰੀ ਤਰ੍ਹਾਂ ਨਾਲ ਆਪਣੇ ਹੱਥਾਂ ਨੂੰ ਸੈਨੀਟਾਈਜ਼ ਕਰਕੇ ਹੀ ਆਪਣਾ ਫੂਡ ਅੱਗੇ ਪਿਕ ਕਰਨ ਜਾਓ। ਇਸ ਤਰ੍ਹਾਂ ਦੇ ਨਾਲ ਜਿਹੜੇ ਪੂਰੇ ਕਹਿ ਸਕਦੇ ਹਾਂ ਗਾਈਡਲਾਈਨਸ ਨੂੰ ਫੋਲੋ ਕੀਤਾ ਜਾ ਰਿਹਾ ਹੈ, ਕਿਉਂਕਿ 15 ਅਕਤੂਬਰ ਨੂੰ ਸਿਨੇਮਾ ਖੁੱਲਣ ਤੋਂ ਪਹਿਲਾਂ ਸਾਰੀਆਂ guidelines ਜੋ ਨੇ ਉਹ ਸਿਨੇਮਾ ਘਰਾਂ ਤੱਕ ਪਹੁੰਚਾ ਦਿੱਤੀਆਂ ਗਈਆਂ ਨੇ ਤੇ ਹੁਣ ਉਸ ਦੀ ਤਿਆਰੀ ਦੇ ਵਿੱਚ ਜੋ ਹੈ ਪੂਰਾ ਮਾਹੌਲ ਇੱਥੇ ਦਿਖ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀਆਂ ਸਭ ਤੋਂ ਪਹਿਲਾਂ ਇੱਕ ਇੰਪੋਰਟੈਂਟ ਚੀਜ਼ ਇਹ ਵੀ ਹੈਗੀ ਹੈ ਕਿ ਫਿਲਮਾਂ ਕਿਹੜੀਆਂ ਰਿਲੀਜ਼ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਨਵੀਆਂ ਫਿਲਮਾਂ ਉਹ ਹਜੇ ਰਿਲੀਜ਼ ਨਹੀਂ ਹੋਣਗੀਆਂ, ਬਲਕਿ ਜੋ ਫਿਲਮਾਂ ਪਹਿਲਾਂ ਰਿਲੀਜ਼ ਹੋ ਚੁੱਕੀਆਂ ਸੀ, ਸਿਨੇਮਾ ਘਰਾਂ ਦੇ ਵਿੱਚ ਚੰਗਾ ਐਕਸਪੀਰੀਅੰਸ ਸੀ ਤੇ ਉਹਨਾਂ ਨੂੰ ਚੰਗਾ ਕਮਾਈ ਕੀਤੀ, ਉਹਨਾਂ ਨੂੰ ਹੀ ਫਿਲਹਾਲ ਦੇ ਲਈ ਰਿਲੀਜ਼ ਕੀਤਾ ਜਾਏਗਾ। ਇੱਥੇ ਵੀ ਸੀਟਿੰਗ ਅਗਰ ਤੁਸੀਂ ਦੇਖੋਗੇ ਤਾਂ ਸੀਟਿੰਗ ਦੇ ਵਿੱਚ ਪੂਰਾ ਮਾਹੌਲ ਇੱਥੇ ਦੇਖੋ, ਇੱਕ ਕ੍ਰਾਸ ਲਗਾ ਹੋਇਆ, ਯਾਨੀ ਕਿ ਤੁਸੀਂ ਆਰਾਮ ਦੇ ਨਾਲ ਇੱਕ ਗੈਪ ਤੋਂ ਬਾਅਦ ਹੀ ਬੈਠ ਪਾਓਗੇ। ਸੋਸ਼ਲ ਡਿਸਟੈਂਸਿੰਗ ਸਭ ਤੋਂ ਵੱਡਾ ਇੰਪੋਰਟੈਂਟ ਚੀਜ਼ ਹੈ ਔਰ ਉਸ ਦਾ ਖਿਆਲ ਹਰ ਪਾਸੇ ਰੱਖਿਆ ਜਾਂਦਾ। ਆਰੋਗਿਆ ਸੇਤੂ ਐਪ ਹੋਣਾ ਤੁਹਾਡੇ ਫੋਨ ਦੇ ਵਿੱਚ ਜ਼ਰੂਰੀ ਹੈ। ਕਿਸੇ ਮਾਲ ਦੇ ਵਿੱਚ ਵੀ ਜਦ ਤੁਸੀਂ ਐਂਟਰ ਕਰਦੇ ਹੋ ਤਾਂ ਆਰੋਗਿਆ ਸੇਤੂ ਐਪ ਹੋਣਾ ਤੁਹਾਡੇ ਕੋਲ ਜ਼ਰੂਰੀ ਹੈ ਤੇ ਉਹ ਸਿਨੇਮਾ ਘਰਾਂ ਦੇ ਵਿੱਚ ਵੀ ਚੈੱਕ ਹੋਏਗੀ ਤੇ ਉਸ ਦੇ ਨਾਲ ਨਾਲ ਹੋਰ ਜਿਹੜੀ ਗਵਰਨਮੈਂਟ ਵੱਲੋਂ ਗਾਈਡਲਾਈਨਸ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਪ੍ਰੋਪਰ ਫੋਲੋ ਕਰਨ ਦੀ ਲੋੜ ਹੈ। ਹੁਣ PVR cinemas ਦੇ ਵਿੱਚ ਹੈਗੇ ਹਾਂ ਅਸੀਂ ਇਸ ਵਕਤ ਤੇ ਕੱਲ ਦੀ ਤਿਆਰੀ ਦੇ ਲਈ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕੁਝ ਬਲੂਨਸ ਵੀ ਲਗਾਏ ਗਏ ਨੇ ਤੇ ਪੂਰੀ ਪੂਰੀ ਤਿਆਰੀ ਜੋ ਹੈ ਉਹ ਸਿਨੇਮਾ ਨੂੰ ਖੋਲਣ ਦੀ ਕੀਤੀ ਗਈ ਹੈ। ਇੱਥੇ ਵੀ ਐਂਟਰੈਂਸ ਤੇ ਅਗਰ ਦੇਖੀਏ ਤਾਂ ਐਂਟਰੈਂਸ ਤੇ ਵੀ ਗੈਪਸ ਲਗਾਏ ਗਏ ਨੇ ਤਾਂ ਕਿ ਕੋਈ ਭੀੜ, ਕਿਉਂਕਿ ਜਦ ਵੀ ਸਿਨੇਮਾ ਘਰ ਦੇ ਦਰਵਾਜ਼ੇ ਖੁੱਲਦੇ ਨੇ, ਜਦ ਆਡੀ ਦੇ ਵਿੱਚ ਐਂਟਰ ਹੋਣਾ ਹੁੰਦਾ, ਉਸ ਵੇਲੇ ਵੀ ਸਾਰੇ ਨਾਲ ਨਾਲ ਜੁੜ ਜਾਂਦੇ ਨੇ। ਕਈ ਵਾਰ ਸੋਸ਼ਲ ਡਿਸਟੈਂਸਿੰਗ ਦਾ ਖਿਆਲ ਨਹੀਂ ਰੱਖਿਆ ਜਾਂਦਾ। ਉਸ ਨੂੰ ਪੂਰਾ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੇ ਤੁਹਾਡੇ ਕੋਲ ਪੂਰੇ ਗੈਪਸ ਇੱਥੇ ਦਿੱਤੇ ਗਏ ਨੇ। ਉਸ ਦੇ ਨਾਲ ਨਾਲ ਇੱਥੇ ਨਾਲ ਹੀ ਸੈਨੀਟਾਈਜੇਸ਼ਨ ਦਾ ਪ੍ਰਾਵਧਾਨ ਇੱਥੇ ਵੀ ਹੈਗਾ ਤੇ ਸਟਾਫ ਪੂਰੀ ਨਜ਼ਰ ਰੱਖੇਗਾ ਕਿ ਜਿਹੜੀ guidelines ਹੈ ਉਸ ਨੂੰ ਫੋਲੋ ਕੀਤਾ ਜਾਵੇ ਤੇ ਨਾਲ ਦੀ ਨਾਲ ਕੋਈ ਵੀ ਕਹਿ ਸਕਦੇ ਹਾਂ ਕਿ ਇੱਕ ਦੂਜੇ ਦੇ ਨਾਲ ਜੁੜ ਕੇ ਸੋਸ਼ਲ ਡਿਸਟੈਂਸਿੰਗ ਦੀ ਉਲੰਘਣਾ ਕਰਦਾ ਹੋਇਆ ਨਾ ਦਿਖੇ। ਹੁਣ ਤੁਹਾਨੂੰ ਇੱਕ ਆਡੀ ਦੇ ਅੰਦਰ ਲੈ ਕੇ ਚੱਲਦੇ ਹਾਂ ਜਿੱਥੇ ਫਿਲਹਾਲ ਕੰਮ ਚੱਲ ਰਿਹਾ ਹੈ। ਕੱਲ ਸਿਨੇਮਾ ਘਰ ਖੁੱਲਣੇ ਤੇ ਆਡੀ ਦੀ ਜਿਹੜੀ ਤਿਆਰੀ ਹੈ ਉਹ ਵੀ ਚੱਲ ਰਹੀ ਹੈ। ਇਸ ਵਕਤ ਕੁਝ ਰੋਜ਼ ਨੇ ਜੋ ਤਿਆਰ ਹੋ ਗਈਆਂ ਨੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਕ ਸੀਟ ਦੇ ਉੱਤੇ ਬੰਦਾ ਬੈਠੇਗਾ, ਦੂਸਰੀ ਸੀਟ ਦੇ ਉੱਤੇ ਟੇਪ ਲੱਗੀ ਹੋਈ ਹੈ ਤਾਂ ਕਿ ਉੱਥੇ ਕੋਈ ਸ਼ਖਸ ਨਾ ਬੈਠ ਸਕੇ। ਇਸ ਤਰ੍ਹਾਂ ਦੇ ਨਾਲ ਪੂਰੇ ਆਡੀ ਨੂੰ ਤਿਆਰ ਕੀਤਾ ਜਾਏਗਾ ਤੇ ਸੋਸ਼ਲ ਡਿਸਟੈਂਸਿੰਗ ਦਾ ਖਾਸ ਖਿਆਲ ਰੱਖਣਾ ਬਹੁਤ ਜ਼ਰੂਰੀ ਸੀਗਾ, ਯਾਨੀ ਕਿ ਹੁਣ ਅਗਰ ਤੁਸੀਂ ਦੋ ਲੋਕ ਵੀ ਇੱਥੇ ਫਿਲਮ ਵੇਖਣ ਆ ਰਹੇ ਹੋ ਤਾਂ ਤੁਸੀਂ ਇਕੱਠੇ ਨਹੀਂ ਬੈਠੋਗੇ, ਇੱਕ ਸੀਟ ਛੱਡ ਕੇ ਹੀ ਤੁਹਾਨੂੰ ਬੈਠਣਾ ਪਏਗਾ। ਤਾਂ ਸਿੱਧੇ ਤੌਰ ਤੇ 50% ਦੀ ਜਿਹੜੀ ਸੀਟਿੰਗ ਹੈ ਉਸ ਦਾ ਇਸਤੇਮਾਲ ਹੁਣ ਇਸ ਤਰ੍ਹਾਂ ਦੇ ਨਾਲ ਕੀਤਾ ਜਾਏਗਾ। ਹੁਣ ਸਭ ਤੋਂ ਵੱਡਾ ਇੱਕ ਹੋਰ ਸਵਾਲ ਖੜਾ ਹੁੰਦਾ ਸੀ ਕਿ ਆਖਿਰਕਾਰ ਕੀ ਬੈਕ ਟੂ ਬੈਕ ਸ਼ੋਅ ਚੱਲਣਗੇ, ਕਿਉਂਕਿ ਜਦ ਵੀ ਆਪਾਂ ਸਿਨੇਮਾ ਦੇ ਵਿੱਚ ਫਿਲਮ ਵੇਖਣ ਜਾਂਦੇ ਹਾਂ ਤਦ ਕੀ ਹੁੰਦਾ ਹੈ ਕਿ ਅਸੀਂ ਸਿਨੇਮਾ 'ਚ ਫਿਲਮ ਵੇਖਣ ਪਹੁੰਚੇ ਤਾਂ ਉਸ ਤੋਂ ਬਾਅਦ ਫਿਲਮ ਖਤਮ ਹੋਈ ਤੇ ਨਾਲ ਦੀ ਨਾਲ ਹੀ ਜੋ ਹੈ ਅਗਲਾ ਸ਼ੋਅ ਸ਼ੁਰੂ ਹੋਣ ਦੀ ਤਿਆਰੀ ਹੁੰਦੀ, 5 ਮਿੰਟ ਦਾ ਸਮਾਂ ਹੁੰਦਾ। ਲੇਕਿਨ ਹੁਣ ਅੱਧੇ ਘੰਟੇ ਦਾ ਜਿਹੜਾ ਪੂਰਾ ਗੈਪ ਹੈ ਉਹ ਲਿਆ ਜਾਏਗਾ, ਸੈਨੀਟਾਈਜੇਸ਼ਨ ਕੀਤੀ ਜਾਏਗੀ, ਉਸ ਤੋਂ ਬਾਅਦ ਜਿਹੜਾ ਹੋਰ ਟਰੀਟਮੈਂਟਸ ਹੈ ਉਹ ਕੀਤੇ ਜਾਣਗੇ, ਫਿਰ ਹੀ ਜੋ ਅਗਲਾ ਉਹ ਜੋ ਸ਼ੋਅ ਹੈ ਉਸ ਨੂੰ ਸ਼ੁਰੂ ਕੀਤਾ ਜਾਏਗਾ। ਕਿਉਂਕਿ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਕਿ ਸਿਨੇਮਾ ਖੁੱਲਣ ਤੋਂ ਪਹਿਲਾਂ ਕਿ ਸਭ ਦੀ ਸੇਫਟੀ ਦਾ ਖਿਆਲ ਰੱਖਿਆ ਜਾਏ ਤੇ ਸੇਫਟੀ ਦਾ ਪੂਰਾ ਖਿਆਲ ਰੱਖਦੇ ਹੋਏ ਇਸ ਟਾਈਮ ਇੱਥੇ ਸਾਰੇ ਇੰਤਜ਼ਾਮ ਜੋ ਨੇ ਉਹ ਸਿਨੇਮਾ ਘਰਾਂ ਵੱਲੋਂ ਕੀਤੇ ਜਾ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸੈਨੀਟਾਈਜੇਸ਼ਨ ਦਾ ਜਿਹੜਾ ਪ੍ਰਾਵਧਾਨ ਹੈ ਉਹ ਕੀਤਾ ਗਿਆ ਹੈ। ਹੁਣ ਸਿਨੇਮਾ ਘਰਾਂ ਦੇ ਵਿੱਚ ਕਹਿੰਦੇ ਨਾ 7 ਮਹੀਨੇ ਬਾਅਦ ਬਹਾਰ ਆਏਗੀ। ਸਿਨੇਮਾ ਦੇ ਵਿੱਚ ਜਾਣਾ ਕਹਿੰਦੇ ਨਾ ਬਾਲੀਵੁੱਡ ਨੂੰ ਬਹੁਤ ਇੰਤਜ਼ਾਰ ਹੈ, ਪੰਜਾਬੀ ਫਿਲਮਾਂ ਨੂੰ ਵੀ ਰਿਲੀਜ਼ ਦਾ ਇੰਤਜ਼ਾਰ ਹੈ, ਲੇਕਿਨ ਫਿਲਹਾਲ ਦੇ ਲਈ ਉਹ ਫਿਲਮਾਂ ਨੂੰ ਰਿਲੀਜ਼ ਕੀਤਾ ਜਾਏਗਾ ਜੋ ਕਿ ਆਲਰੇਡੀ ਸਿਨੇਮਾ ਘਰਾਂ ਦੇ ਵਿੱਚ ਆ ਚੁੱਕੀਆਂ ਨੇ।
ਓਵਰਆਲ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੇ ਨਾਲ ਪੂਰਾ ਗੈਪ ਦਾ ਖਿਆਲ ਰੱਖਿਆ ਜਾਏਗਾ। ਸਟਾਫ ਵੱਲੋਂ ਇਹ ਵੀ ਖਿਆਲ ਰੱਖਿਆ ਜਾਏਗਾ ਕਿ ਜਦ ਕੋਈ ਸਿਨੇਮਾ ਦੇ ਵਿੱਚ ਫਿਲਮ ਵੇਖ ਕੇ ਗਿਆ ਹੈ, ਉਸ ਤੋਂ ਬਾਅਦ ਉਹ ਭੀੜ ਦੇ ਵਿੱਚ ਬਾਹਰ ਨਾ ਨਿਕਲਣ, ਇੱਕ ਇੱਕ ਕਰਕੇ ਆਰਾਮ ਨਾਲ ਬਾਹਰ ਨਿਕਲਣ। ਐਗਜ਼ਿਟ ਦੀ ਗੱਲ ਕਰੀਏ ਤਾਂ ਉੱਥੇ ਵੀ ਜੋ ਗੈਪਸ ਨੇ, ਜੋ ਪੁਆਇੰਟਰਸ ਨੇ, ਉਹ ਲਗਾਏ ਗਏ ਨੇ ਤਾਂ ਕਿ ਕੋਈ ਵੀ ਇੱਕ ਸਾਥ ਜੁੜ ਕੇ ਸਿਨੇਮਾ ਤੋਂ ਬਾਹਰ ਨਾ ਨਿਕਲੇ। ਫਿਲਹਾਲ ਉਸ ਸਿਨੇਮਾ ਘਰ, ਇਸ cinema hall ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਕੱਲ ਤੋਂ ਫਿਲਮਾਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਇਸ ਵੱਡੇ ਪਰਦੇ ਦੇ ਉੱਤੇ ਸਿਤਾਰਿਆਂ ਨੂੰ ਵੀ ਇੰਤਜ਼ਾਰ ਹੈ ਕਿ ਆਖਿਰਕਾਰ ਵਾਪਸ ਅਸੀਂ ਕਦੋਂ ਚਮਕਾਂਗੇ ਤੇ ਦਰਸ਼ਕਾਂ ਨੂੰ ਵੀ ਇੰਤਜ਼ਾਰ ਹੈ ਕਿ ਆਖਿਰਕਾਰ ਉਹ ਐਂਟਰਟੇਨਮੈਂਟ ਕਦੋਂ ਵਾਪਸ ਆਏਗਾ ਜਿਸ ਦਾ ਇੰਤਜ਼ਾਰ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਹੈ, ਕਿਉਂਕਿ ਸਿਨੇਮਾ ਦੇ ਵਿੱਚ ਫਿਲਮ ਵੇਖਣ ਦਾ ਜੋ ਨਜ਼ਾਰਾ ਹੁੰਦਾ ਹੈ, ਸਿਨੇਮਾ ਦੇ ਵਿੱਚ ਜੋ ਕਹਿ ਸਕਦੇ ਹਾਂ ਐਕਸਪੀਰੀਅੰਸ ਹੁੰਦਾ ਹੈ ਫਿਲਮ ਵੇਖਣ ਦਾ, ਉਹ ਕਿਤੇ ਹੋਰ ਤਾਂ ਨਹੀਂ ਮਿਲ ਸਕਦਾ। ਲੇਕਿਨ ਅੱਜ ਇਹ ਕਹਿ ਸਕਦਾ ਕਿ ਮੈਂ ਸਿਨੇਮਾ ਦੇ ਵਿੱਚ ਆ ਕੇ ਬਹੁਤ ਚੰਗਾ ਲੱਗ ਰਿਹਾ ਹੈ ਤੇ ਇਹ ਇਸ ਚੀਜ਼ ਦਾ ਇੰਤਜ਼ਾਰ ਜ਼ਰੂਰ ਰਹੇਗਾ ਕਿ ਕਦੋਂ ਜਿਹੜੀਆਂ ਫਿਲਮਾਂ ਨੇ ਉਹ ਵਾਪਸ ਵੱਡੇ ਪਰਦੇ ਦੇ ਉੱਤੇ ਰਿਲੀਜ਼ ਹੋਣੀਆਂ ਸ਼ੁਰੂ ਹੋਣ ਤੇ ਕਦੋਂ ਜਿਹੜੀ ਇਹ ਸਿਨੇਮਾ ਦੀ ਬਹਾਰ ਹੈ ਉਹ ਵਾਪਸ ਆਵੇ, ਕਿਉਂਕਿ ਕਰੋਨਾ ਵਾਇਰਸ ਦੀ ਆਪਦਾ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਲੋਕਡਾਊਨ ਹੋਇਆ, ਉਸ ਤੋਂ ਬਾਅਦ ਸਿਨੇਮਾ ਘਰਾਂ ਤੇ ਸਭ ਤੋਂ ਵੱਡਾ ਪ੍ਰਭਾਵ ਇਹ ਵੀ ਵੇਖਣ ਨੂੰ ਮਿਲਿਆ, ਕਿਉਂਕਿ ਜੋ ਸਿਨੇਮਾ ਘਰ ਸੀ ਉਹ ਲੰਬੇ ਟਾਈਮ ਤੱਕ ਬੰਦ ਰਹੇ ਨੇ ਤੇ ਹੁਣ 7 ਮਹੀਨੇ ਬਾਅਦ ਫਾਈਨਲੀ ਉਹ ਮੌਕਾ ਜੋ ਹੈ ਉਹ ਆ ਗਿਆ ਹੈ ਜਦ ਸਿਨੇਮਾ ਘਰ ਖੁੱਲਣਗੇ। ਸਿਨੇਮਾ ਘਰਾਂ ਨੂੰ ਖੋਲ੍ਹਣ ਦੇ ਲਈ ਇੱਕ ਵੱਡੀ ਰਿਸਪੌਂਸਿਬਿਲਿਟੀ ਜੋ ਹੈ ਉਹ ਹੈ ਗਾਈਡਲਾਈਨਸ ਨੂੰ ਫੋਲੋ ਕਰਨਾ। ਗਾਈਡਲਾਈਨਸ ਨੂੰ ਫੋਲੋ ਕੀਤਾ ਜਾਵੇ, ਉਸ ਤੋਂ ਬਾਅਦ ਦਰਸ਼ਕਾਂ ਨੂੰ ਸਿਨੇਮਾ ਘਰਾਂ ਤੱਕ ਲਿਆਇਆ ਜਾਵੇ, ਉਸ ਤੋਂ ਬਾਅਦ ਹੀ ਇਹ ਡਿਸੀਜਨ ਹੋ ਪਾਏਗਾ ਕਿ ਆਖਿਰਕਾਰ ਨਵੀਆਂ ਫਿਲਮਾਂ ਕਦੋਂ ਰਿਲੀਜ਼ ਹੋਣਗੀਆਂ, ਕਿਉਂਕਿ ਹਜੇ ਤੱਕ ਇਹੀ ਜੋ ਹੈ ਉਹ ਫੋਕਸ ਹੈ ਕਿ ਜੋ ਪੁਰਾਣੀਆਂ ਪਹਿਲਾਂ ਹਿੱਟ ਹੋ ਚੁੱਕੀਆਂ ਫਿਲਮਾਂ ਨੇ ਉਹਨਾਂ ਨੂੰ ਰਿਲੀਜ਼ ਕੀਤਾ ਜਾਏਗਾ। ਗਾਈਡਲਾਈਨਸ ਦਾ ਫੋਲੋ ਕਰਦੇ ਹੋਏ ਜਿਸ ਤਰ੍ਹਾਂ ਨਾਲ ਮਾਰਕਿੰਗ ਕੀਤੀ ਗਈ ਹੈ ਤੇ ਪੂਰਾ ਖਿਆਲ ਰੱਖਿਆ ਜਾ ਰਿਹਾ ਕਿ ਆਖਿਰਕਾਰ ਜਿਹੜੇ ਦਰਸ਼ਕ ਨੇ ਉਹ ਸਿਨੇਮਾ ਘਰਾਂ ਤੱਕ ਆਣ ਤੇ ਉਸ ਤੋਂ ਬਾਅਦ ਇਹ ਇੰਡਸਟਰੀ ਵੀ ਵਾਪਸ ਉਸੇ ਤਰ੍ਹਾਂ ਨਾਲ ਚੱਲੇ ਜਿਸ ਤਰ੍ਹਾਂ ਨਾਲ ਇਹ ਪਹਿਲੇ ਚੱਲਦੀ ਸੀ। ਹਾਊਸ ਫੁੱਲ ਹੋਣ, ਠੀਕ ਹੈ, ਹੁਣ ਹਾਊਸ ਫੁੱਲ ਤਾਂ ਫਿਲਹਾਲ ਨਹੀਂ ਹੋ ਸਕਦੇ, ਲੇਕਿਨ 50% audience ਤਾਂ ਫੁੱਲ ਹੋਵੇ, ਇਸ ਦੀ ਉਮੀਦ ਸਿਨੇਮਾ ਘਰ ਦੇ ਨਾਲ ਨਾਲ ਬਾਲੀਵੁੱਡ ਜਗਤ ਵੀ ਲਗਾਈ ਬੈਠਾ ਹੈ। ਉਸ ਦੇ ਨਾਲ ਨਾਲ ਪੰਜਾਬੀ ਸਿਨੇਮਾ ਨੂੰ ਵੀ ਉਮੀਦ ਹੈ। 2021 ਦੇ ਵਿੱਚ ਕਈ ਪੰਜਾਬੀ ਫਿਲਮਾਂ ਵੀ ਰਿਲੀਜ਼ ਹੋਣੀਆਂ ਸੀ ਜੋ ਫਿਲਹਾਲ ਹਜੇ ਰਿਲੀਜ਼ ਨਹੀਂ ਹੋ ਪਾਈਆਂ ਕਿਉਂਕਿ ਸਿਨੇਮਾ ਬੰਦ ਹੋ ਗਏ। ਕੁਝ ਫਿਲਮਾਂ ਤਾਂ ਰਿਲੀਜ਼ ਹੀ ਹੋਈਆਂ ਸੀ, ਅਗਲੇ ਦਿਨ ਲੋਕਡਾਊਨ ਹੋ ਗਿਆ ਤੇ ਉਹ ਫਿਲਮਾਂ ਵੀ ਵਾਪਸ ਸਿਨੇਮਾ ਘਰਾਂ ਦੇ ਵਿੱਚ ਆ ਸਕਦੀਆਂ ਨੇ। ਹੋਰ ਵੀ ਕਈ ਫਿਲਮਾਂ ਨੇ ਜਿਹੜੀਆਂ ਰਿਲੀਜ਼ ਹੋਣ ਲਈ ਤਿਆਰ ਨੇ, ਕੁਝ ਦੀ ਅਨਾਉਂਸਮੈਂਟ ਹੋ ਚੁੱਕੀ ਹੈ। ਦੀਵਾਲੀ ਦੇ ਆਸ-ਪਾਸ ਉਮੀਦ ਕੀਤੀ ਜਾ ਰਹੀ ਹੈ ਕਿ ਨਵੀਆਂ ਫਿਲਮਾਂ ਰਿਲੀਜ਼ ਜ਼ਰੂਰ ਹੋਣਗੀਆਂ। ਵਾਸ਼ਰੂਮਸ ਦੇ ਨਾਲ ਨਾਲ ਪਾਣੀ ਵਾਲੀ ਥਾਂ ਦੇ ਉੱਤੇ ਵੀ ਪ੍ਰੋਪਰ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਕੰਟੈਕਟਲੈਸ ਸਾਰਾ ਕੁਝ ਰਹਿ ਸਕੇ। ਤੁਹਾਨੂੰ ਮੈਂ ਇਸ ਵਕਤ ਦਿਖਾਣਾ ਜਾ ਕੇ, ਮੈਂ ਤੁਹਾਨੂੰ ਡਰਿੰਕਿੰਗ ਵਾਟਰ ਦਾ ਸੁਵਿਧਾ ਦਿਖਾਉਣਾ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਕੰਟੈਕਟਲੈਸ ਕੀਤੀ ਗਈ ਹੈ। ਇਸ ਵਕਤ ਜਿਵੇਂ ਤੁਸੀਂ ਪਾਣੀ ਪੀਣ ਆਉਂਦੇ ਨਾ, ਤੁਸੀਂ ਇੱਥੋਂ ਇੱਕ ਕੱਪ ਪਿਕ ਕੀਤਾ ਤੇ ਉਸ ਦੇ ਨਾਲ ਤੁਸੀਂ ਨੀਚੇ ਕੰਟੈਕਟਲੈਸ ਕਰਕੇ ਇਸ ਤਰ੍ਹਾਂ ਦੇ ਨਾਲ ਜੋ ਹੈ ਉਹ ਕੱਪ ਭਰ ਲਿਆ ਆਪਣਾ। ਇੱਥੇ ਕਿਸੇ ਵੀ ਚੀਜ਼ ਨੂੰ ਜ਼ਿਆਦਾ ਟੱਚ ਕਰਨਾ ਇਨਫੈਕਸ਼ਨ ਫੈਲਾ ਸਕਦਾ ਹੈ, ਤਾਂ ਉਸ ਨੂੰ ਜੋ ਹੈ ਉਹ ਕੰਟਰੋਲ ਕਰਨ ਵਾਸਤੇ ਸਿੱਧੇ ਤੌਰ ਤੇ ਕੰਟੈਕਟਲੈਸ ਹੀ ਸਾਰੇ ਇੰਤਜ਼ਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਹੁਣ ਕੱਲ ਤੋਂ ਸਿਨੇਮਾ ਘਰ ਖੁੱਲ ਜਾਣਗੇ, ਕਿੰਨੇ ਦਰਸ਼ਕ ਹੁੰਮ ਹੁਮ ਆ ਕੇ ਫਿਲਮਾਂ ਵੇਖਣ ਪਹੁੰਚਦੇ ਨੇ, ਇਸ ਦੇ ਉੱਤੇ ਵੀ ਸਭ ਦੀ ਨਜ਼ਰ ਜ਼ਰੂਰ ਟਿਕੀ ਰਹੇਗੀ। ਸਿਨੇਮਾ ਘਰ 15 ਤਰੀਕ ਨੂੰ ਖੁੱਲਣ ਲਈ ਤਿਆਰ ਨੇ। ਇਸ ਵਕਤ ਸਾਡੇ ਨਾਲ ਚੰਡੀਗੜ੍ਹ ਤੋਂ ਇੱਕ ਫਿਲਮ ਡਿਸਟ੍ਰੀਬਿਊਟਰ ਰਾਜ ਜੁਨੇਜਾ ਜੀ ਜੁੜ ਰਹੇ ਨੇ। Sir, welcome to ABP.
Thank you sir.
Sir, finally 7 ਮਹੀਨਿਆਂ ਬਾਅਦ ਸਿਨੇਮਾ ਖੁੱਲਣ ਲਈ ਤਿਆਰ ਹੈ, ਤਾਂ ਡਿਸਟ੍ਰੀਬਿਊਸ਼ਨ ਵੱਲੋਂ ਕੀ ਕੁਝ ਹੋਣ ਵਾਲਾ, ਕੁਝ ਨਵਾਂ ਫਿਲਮਾਂ, ਕਿਉਂਕਿ ਕਿ ਹੁਣ ਕੀ ਸਿਨੇਮਾ ਦੇ ਵਿੱਚ ਸ਼ੋਕੇਸ ਕੀਤਾ ਜਾਏਗਾ?
ਐਕਚੁਅਲੀ ਅਜੇ ਨਿਊ ਪਿਕਚਰਾਂ ਸਟਾਰਟ ਨਹੀਂ ਹੋਣਗੀਆਂ, ਸਾਰੀਆਂ ਪੁਰਾਣੀਆਂ ਪਿਕਚਰਾਂ ਸਟਾਰਟ ਹੋਣਗੀਆਂ।
ਜੀ
ਚੱਲ ਮੇਰੇ ਪੁੱਤ 2 ਐਂਡ ਕਿਸਮਤ ਵਗੈਰਾ ਔਰ ਤਾਨਾ ਜੀ, ਇਹ ਪਿਕਚਰਾਂ ਰਿਲੀਜ਼ ਹੋਣਗੀਆਂ ਕਿਉਂਕਿ ਲੋਕਾਂ ਨੂੰ ਲਿਆਉਣਾ ਹੈ, ਲੋਕ ਆਉਣਗੇ, ਲੋਕ ਐਕਸਾਈਟਿਡ ਨੇ।
ਜੀ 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 ਜੀ
ਅਸੀਂ ਬਲਕਿ ਅੱਜ ਓਪਨ ਸਿਨੇਮਾ ਵਗੈਰਾ ਸਾਰੀ ਕਲੀਨਿੰਗ ਵਗੈਰਾ ਚੱਲ ਰਹੀ ਹੈ, ਪਰ ਲੋਕ ਵੈਰੀਫਿਕੇਸ਼ਨ ਕਰਨ ਲਈ ਆ ਰਹੇ ਹੈ ਵੀ ਕੌਣ ਸੀ ਪਿਕਚਰ ਲੱਗ ਰਹੀ ਹੈ, ਕੈਸੇ ਲੱਗ ਰਹੀ ਹੈ।
ਜੀ ਜੀ ਜੀ
ਤਾਂ ਮਤਲਬ ਉਸ ਦੀ ਵਜ੍ਹਾ ਨਾਲ ਇਹ ਸਾਨੂੰ ਉਮੀਦ ਪੂਰੀ ਹੈ ਕਿ ਲੋਕ ਆਉਣਗੇ।
ਜੀ ਸਰ, ਚੰਡੀਗੜ੍ਹ ਦੇ ਵਿੱਚ ਵੀ ਕੁਝ ਸਿਨੇਮਾਜ਼ ਕੱਲ ਖੁੱਲ ਰਹੇ ਨੇ, ਕੁਝ ਪਰਸੋਂ ਤੋਂ ਖੁੱਲ ਰਹੇ ਨੇ, ਕਿਉਂਕਿ ਸ਼ਡਿਊਲਸ ਹਲੇ ਫਾਈਨਲ ਕਿਸੇ ਦਾ ਵੀ ਨਹੀਂ ਹੋਇਆ। ਕਿ ਇਹ ਸਾਰੇ ਸਿਨੇਮਾ ਜਿਹੜੇ ਆ ਉਹ ਕਦੋਂ ਤੱਕ ਸਾਰੇ ਕੰਪਲੀਟ ਓਪਨ ਹੋ ਜਾਣਗੇ?
4-5 ਸਿਨੇਮਾ ਜਿਹੜੇ ਸਾਡੇ ਦਿਸ ਵੀਕ ਖੁੱਲ ਜਾਣਗੇ, ਮਤਲਬ ਅੱਜ ਸ਼ੁੱਕਰ ਫਰਾਈਡੇ ਤੋਂ, ਬਾਕੀ ਜਿਹੜੇ ਨੈਕਸਟ ਵੀਕ ਖੁੱਲ ਜਾਣਗੇ, ਕਿਉਂਕਿ ਉਸ ਤੋਂ ਬਾਅਦ ਨਵੰਬਰ ਸਾਰੀਆਂ ਨਵੀਆਂ ਪਿਕਚਰਾਂ ਆਉਣ ਦੇ ਚਾਂਸਸ ਪੂਰੇ ਨੇ, ਕਿਉਂਕਿ ਲੋਕ ਆਉਣੇ ਸ਼ੁਰੂ ਹੋ ਜਾਣਗੇ ਤਾਂ ਡਿਸਟ੍ਰੀਬਿਊਟਰ ਹੈ, ਪ੍ਰੋਡਿਊਸਰ ਹੈ, ਜਿਨ੍ਹਾਂ ਨੇ ਇੰਨੇ ਪੈਸੇ ਲਗਾ ਰੱਖੇ ਹੈ, ਤਾਂ ਨੈਚੁਰਲੀ ਉਹ ਚਾਹੇਗਾ ਜਿੰਨਾ ਦਿਨ ਕਲਾਇੰਟ ਨਹੀਂ ਆਉਂਦੇ ਤਾਂ ਪਿਕਚਰ ਨੂੰ ਲੋਸ ਹੋ ਸਕਦਾ।
ਜੀ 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 ਰਾਈਟ
ਬਟ ਮਤਲਬ ਇਹ ਹੈ ਕਿ ਜਿੰਨੀਆਂ ਪੁਰਾਣੀਆਂ ਪਿਕਚਰ ਆ ਰਹੀਆਂ, ਲੋਕ ਦੇਖਣ ਆਉਣਗੇ, 101% ਸ਼ੋਰ ਹੈ, ਕਿਉਂਕਿ ਇਸ ਟਾਈਮ ਲੋਕ ਐਕਸਾਈਟਿਡ ਹੋ ਰੱਖੇ ਹੈ ਪੂਰੇ, ਟਾਇਰਡ 6, 5, 6 ਮਹੀਨੇ ਬੈਠ ਕੇ ਟਾਇਰਡ ਹੋ ਚੁੱਕੇ ਨੇ। ਤੇ
ਲਾਈਕ ਪਹਿਲਾਂ ਕਿਹਾ ਜਾ ਰਿਹਾ ਕਿ ਬਹੁਤ ਡਰ ਹੈਗਾ ਕਿ ਆਡੀਅੰਸ ਹਲੇ, ਕਿਉਂਕਿ ਇੱਕ ਤਰ੍ਹਾਂ ਨਾਲ ਪਾਣੀ ਟੈਸਟ ਕੀਤਾ ਜਾ, ਵਾਟਰ ਟੈਸਟਿੰਗ ਹੋ ਰਹੀ ਹੈ ਕਿ ਹਾਂ ਫਾਈਨਲੀ ਸਿਨੇਮਾ ਘਰਾਂ ਦੇ ਵਿੱਚ ਆਡੀਅੰਸ ਪਹੁੰਚੇਗੀ ਜਾਂ ਫਿਰ ਨਹੀਂ, ਉਸ ਦਾ ਕਿੰਨਾ ਕੁ ਡਰ ਹੈਗਾ ਪ੍ਰੋਡਿਊਸਰਸ ਦੇ ਵਿੱਚ, ਕਿਉਂਕਿ ਤੁਸੀਂ ਉਹਨਾਂ 'ਚ ਵਿਚਰਦੇ ਹੋ?
ਨਹੀਂ, ਪ੍ਰੋਡਿਊਸਰ 'ਚ ਬਹੁਤ ਡਰ ਹੈ, ਲੇਕਿਨ ਸਿਨੇਮਾ 'ਚ ਡਰ ਨਹੀਂ ਹੈ, ਕਿਉਂਕਿ ਕਲਾਇੰਟਸ ਜਿਹੜੇ ਅਸੀਂ ਦੇਖੇ ਕੁਝ ਜਿੰਨੇ ਜਿਤਨੇ ਵੀ ਸਿਨੇਮਾ ਹੈ ਨਾ, ਤੇ ਉਹਨਾਂ ਨੇ ਆਪਣਾ ਪੂਰਾ ਪ੍ਰੀਕਾਸ਼ਨ ਲੈ ਰੱਖਿਆ, ਸੈਨੀਟਾਈਜ਼ਰ ਵਗੈਰਾ ਜੋ ਵੀ ਸਫਾਈ ਕਰ ਸਕਦੇ, ਸੀਟਾਂ ਕਲੀਨ ਹੋ ਰਹੀਆਂ ਨੇ, 1 to 1 ਇੱਕ ਛੱਡ ਕੇ ਅਸੀਂ ਬਿਠਾ ਰਹੇ ਹਾਂ ਲੋਕਾਂ, ਕਸਟਮਰ ਕੇਅਰ ਕੀਤੀ ਜਾਏਗੀ ਪੂਰੀ।
ਜੀ ਜੀ ਜੀ
ਲੋਕ ਜਦੋਂ ਆਉਣੇ ਸ਼ੁਰੂ ਹੋਣਗੇ, 2 ਦਿਨ ਆਉਣਗੇ, 3 ਦਿਨ ਆਉਣਗੇ, ਤਾਂ ਨੈਚੁਰਲੀ ਜਦੋਂ ਉਹ ਬਾਹਰ ਪਬਲਿਸਿਟੀ ਕਰਨਗੇ ਵੀ ਸਾਨੂੰ ਕੋਈ ਹੋ ਨਹੀਂ ਰਿਹਾ, ਤਾਂ ਨੈਚੁਰਲੀ ਹੈ ਕਿ ਉਹ ਪਬਲਿਕ ਆਉਣੀ ਸ਼ੁਰੂ ਹੋ ਜਾਏਗੀ।
ਜੀ। ਤੇ ਇਸ ਸਾਲ ਦੇ ਵਿੱਚ ਬਹੁਤ ਸਾਰੀ ਫਿਲਮਾਂ ਨੇ, ਪੰਜਾਬੀ ਤੇ ਬਾਲੀਵੁੱਡ ਸਭ ਨੇ ਬਹੁਤ ਰਿਲੀਜ਼ਸ ਸੀਗੀਆਂ, ਬਹੁਤ ਮੇਜਰ ਫਿਲਮਾਂ ਪਿਛਲੇ 7 ਮਹੀਨਿਆਂ 'ਚ ਰਿਲੀਜ਼ ਹੋਣੀਆਂ ਸੀਗੀਆਂ। ਕਿੰਨਾ ਕੁ ਨੁਕਸਾਨ ਹੁਣ ਤੱਕ ਸਿਨੇਮਾ, ਪੰਜਾਬੀ ਸਿਨੇਮਾ ਨੇ ਖਾਸ ਤੌਰ ਤੇ ਦੇਖਿਆ ਹੈ?
ਪੰਜਾਬੀ ਫਿਲਮਾਂ ਦਾ 100 ਕਰੋੜ ਤੋਂ ਉੱਪਰ ਦਾ ਨੁਕਸਾਨ ਹੈ, ਤੇ ਬਾਕੀ ਇੱਕ ਹਿੰਦੀ ਫਿਲਮਾਂ ਦਾ ਤਾਂ ਕੁਝ ਕਹਿ ਹੀ ਨਹੀਂ ਸਕਦੇ ਅਜੇ ਕਿ ਬਾਕੀ 100 ਕਰੋੜ ਤੋਂ ਉੱਪਰ ਹੈ।
ਜੀ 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 ਜੀ
ਪ੍ਰੋਡਿਊਸਰ ਜਿੰਨੇ ਵੀ ਬੈਠੇ ਹੁਣ ਇਸ ਟਾਈਮ ਸਾਰੇ ਪਿਕਚਰ ਰਿਲੀਜ਼ ਬੈਠੇ ਆ, ਲੇਕਿਨ ਐਕਸਾਈਟਿਡ ਨੇ ਕਿਉਂਕਿ ਹਰ ਇੱਕ ਦਾ ਪੈਸਾ ਲੱਗ ਚੁੱਕਿਆ 6-6 ਮਹੀਨੇ ਦਾ। ਦੇਖੋ, ਪ੍ਰੋਡਿਊਸਰ ਹੈ 6-7 ਕਰੋੜ, ਪੰਜਾਬੀ 5-6 ਕਰੋੜ ਤੋਂ ਬਾਅਦ ਹੀ ਲੱਗਦਾ ਪੈਸਾ, ਹਰ ਇੱਕ ਇੰਟਰਸਟ ਵੀ ਪੇ ਕਰਦਾ ਸਭ। ਉਹ ਕਹਿੰਦੇ ਆ ਕਿ ਜੇ ਲੋਕ ਆਉਣ ਤਾਂ ਅਸੀਂ ਪਿਕਚਰ ਰਿਲੀਜ਼ ਕਰੀਏ। ਸਾਨੂੰ ਪੂਰੀ ਉਮੀਦ ਹੈ ਕਿ ਦਸੰਬਰ ਤੱਕ ਸਾਡੀਆਂ ਫਿਲਮਾਂ ਕਾਫੀ ਰਿਲੀਜ਼ ਹੋ ਜਾਣਗੀਆਂ।
ਜੀ। ਤੇ ਲਾਈਕ 50% audience ਦੇ ਨਾਲ ਪੈਸਾ ਪੂਰਾ ਹੋਣ ਦੀ ਕਿੰਨੀ, ਕਿਉਂਕਿ ਕਹਿੰਦੇ ਕਿ ਸ਼ੋਅ ਵੀ ਘੱਟ ਹੋ ਰਹੇ ਨੇ, ਕਿਉਂਕਿ ਸ਼ੋਜ਼ ਦੇ ਵਿੱਚ ਡਿਫਰੈਂਸ ਵੱਧ ਗਿਆ, ਅੱਧੇ ਅੱਧੇ ਘੰਟੇ ਦਾ ਗੈਪ ਲਿੱਤਾ ਜਾਏਗਾ ਸ਼ੋਅ, ਕਿਉਂਕਿ ਇੱਥੇ ਜਿੱਥੇ ਆਪਾਂ ਖੜੇ ਹਾਂ ਉਹਨਾਂ ਨੇ ਅੱਧੇ ਘੰਟੇ ਦਾ ਗੈਪ ਲੈਣਾ ਹਰ ਉਹ ਤੋਂ ਬਾਅਦ ਸ਼ੋਜ਼ ਹੁਣ ਘੱਟ ਜਾਣਗੇ, ਤਾਂ ਰਿਕਵਰੀ ਨੂੰ ਟਾਈਮ ਲੱਗੇਗਾ ਜਾਂ ਕਿਸ ਤਰ੍ਹਾਂ ਦੇ ਨਾਲ ਹੁਣ ਕੰਮ ਹੋਏਗਾ?
ਨਹੀਂ, ਰਿਕਵਰੀ ਨੂੰ ਜ਼ਰੂਰ ਟਾਈਮ ਲੱਗੇਗਾ। ਰੀਜ਼ਨ ਹੈ ਕਿ ਇਸ ਟਾਈਮ ਸਿਨੇਮਾ ਨੂੰ ਲਾਸ ਹੈ ਹੀ, ਪਹਿਲੇ ਵੀ ਲਾਸ ਸੀਗਾ, ਹੁਣ ਵੀ ਲਾਸ ਹੈ, ਹੁਣ ਖਰਚੇ ਵੱਧ ਜਾਣਗੇ। ਲੇਕਿਨ ਇੱਕ ਦੋ ਵੀਕ ਜਦੋਂ ਤੋਂ ਕਰਨਗੇ, ਪਬਲਿਕ ਆਣੀ ਸ਼ੁਰੂ, 50% ਦੇ ਰਹੇ ਹੈ, 50% ਜੇ 30 35% ਆਏ ਤੇ ਨੈਚੁਰਲੀ ਹੈ ਕਿ ਥੋੜਾ ਜਿਹਾ ਕਵਰੇਜ ਹੋਣੀ ਸ਼ੁਰੂ ਹੋ ਜਾਏਗੀ। ਨੈਕਸਟ ਨਵੰਬਰ 'ਚ ਸਾਨੂੰ ਇੰਨਾ ਇੱਕ 50% ਲੋਕ ਆਣੇ ਸ਼ੁਰੂ ਹੋ ਗਏ ਤਾਂ ਕਵਰੇਜ, ਮਤਲਬ ਉਹਨਾਂ ਦਾ ਐਕਸਪੈਂਸਿਸ ਵਗੈਰਾ ਕਲੀਅਰ ਹੋ ਜਾਣਗੇ ਤੇ ਉਹਨਾਂ ਤੱਕ ਪ੍ਰੋਡਿਊਸਰ ਵੀ ਇਹ ਸੋਚੇਗਾ ਕਿ ਯਾਰ 50% ਆ ਗਿਆ ਹੈ ਤਾਂ ਅਸੀਂ ਪਿਕਚਰ ਨਵੀਂ ਰਿਲੀਜ਼ ਕਰੀਏ। ਜਦੋਂ ਨਵੀਂ ਰਿਲੀਜ਼ ਕਰੇਗੇ ਤਾਂ ਨੈਚੁਰਲੀ ਆਟੋਮੈਟਿਕ ਸਾਰੇ ਲੋਕ ਨਵੇਂ ਵੀ ਆਣਗੇ। ਕੋਈ ਪੁਰਾਣੀ ਪਿਕਚਰਾਂ ਸਾਰੇ ਹੁਣ ਕੈਰੀ ਔਨ ਜੱਟਾ 2 ਦੇਖ ਚੁੱਕੇ ਹੈ, ਉਹ ਕਾਫੀ ਦੋ ਤਿੰਨ ਵਾਰ ਦੇਖ ਚੁੱਕੇ ਹੈ, ਤੇ ਚੱਲ ਮੇਰੇ ਪੁੱਤ 1 ਦੇਖ ਚੁੱਕੇ ਹੈ, 2 ਰਿਲੀਜ਼ ਹੋ ਚੁੱਕੀ, ਉਹ ਵੀ ਨਵੰਬਰ ਦਸੰਬਰ ਰਿਲੀਜ਼ ਹੋ ਜਾਏਗੀ, ਕਿਉਂਕਿ ਉਹਨੂੰ ਲੋਕ ਪੈਣਗੇ ਹੀ ਪੈਣਗੇ। ਅੱਛੀ ਮੂਵੀ ਨੇ ਜਿਹੜੀਆਂ।
ਯਾਨੀ ਕਿ ਹਜੇ ਵੀ ਡਿਸਟ੍ਰੀਬਿਊਟਰਸ ਜਿਹੜੇ ਨੇ ਉਹ ਪ੍ਰੋਡਿਊਸਰਸ ਨਾਲ ਗੱਲ ਕਰ ਰਹੇ ਨੇ ਕਿ ਆਖਿਰਕਾਰ ਕਿਹੜੀ ਫਿਲਮ ਰਿਲੀਜ਼ ਹੋਏਗੀ ਜਾਂ ਨਹੀਂ। ਉਹ ਵੀ ਹਜੇ ਜਿਹੜੇ ਡਿਸੀਜਨਸ ਨੇ ਉਹ ਹੌਲੀ ਹੌਲੀ ਹੋ ਰਹੇ ਨੇ, ਰਾਈਟ?
ਹੌਲੀ ਹੌਲੀ ਇਹ ਧੀਰੇ ਧੀਰੇ ਜਿੰਨੇ ਡਿਸਟ੍ਰੀਬਿਊਟਰ, ਕਿਉਂਕਿ ਪ੍ਰੋਡਿਊਸਰ ਹੈ ਉਹ ਡਿਸਟ੍ਰੀਬਿਊਟਰ ਨਾਲ ਗੱਲ ਕਰੇਗਾ। ਤਿੰਨ ਚਾਰ ਸਾਡੇ ਡਿਸਟ੍ਰੀਬਿਊਟਰ ਮੇਨ ਜਗ੍ਹਾ ਨੇ, ਓਮ ਜੀ ਹੋ ਗਿਆ ਜਾਂ ਨਰਸੀਮਾ ਐਂਟਰਪ੍ਰਾਈਜ਼ ਹੋ ਗਿਆ ਜਾਂ ਇਹ ਫਿਲਮ ਹੋ ਗਈ, ਹਿੰਦੀ ਫਿਲਮਾਂ ਤੇ ਸਾਰੇ ਆ ਰਹੇ ਨੇ। ਉਹ ਹੁਣ ਸਾਰੇ ਫਿਲਮਾਂ ਨੂੰ ਰਿਲੀਜ਼ ਕਰਨਗੇ ਹੀ ਕਰਨਗੇ, ਕਿਉਂਕਿ ਪਿਕਚਰ ਰੱਖ ਕੇ ਕੀ ਕਰਨਗੇ, ਪੈਸਾ ਲੱਗਿਆ। ਜੇ ਕਸਟਮਰ ਆਣਗੇ, ਲੋਕ ਆਣਗੇ, ਦੇਖਣਗੇ, ਸਾਡੇ ਅੰਦਰ ਥੋੜਾ ਜਿਹਾ ਸਾਨੂੰ ਇੰਨਾ ਉਮੀਦ ਪੂਰੀ ਹੈ ਕਿ ਪੰਜਾਬ ਦੇ ਲੋਕ ਇੰਨੇ ਜ਼ਿਆਦਾ ਨਹੀਂ ਹੋਣਗੇ, ਠੀਕ ਆਣਗੇ ਜ਼ਰੂਰ। ਇਹ 101% ਸ਼ੋਰ ਹੈ ਕਿ ਫਸਟ ਵੀਕ ਥੋੜੀ ਜ਼ਰੂਰ ਪ੍ਰੋਬਲਮ ਆ ਸਕਦੀ ਹੈ, ਸੈਕੰਡ ਵੀਕ ਵਿੱਚ ਮੈਨੂੰ ਪੂਰਾ I hope ਕਿ 40% ਉੱਤੇ ਲੋਕ ਆਣਗੇ।
ਰਾਈਟ, ਬਹੁਤ ਬਹੁਤ ਸ਼ੁਕਰੀਆ ਸਰ। ਲਾਈਕ ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਿਤੇ ਨਾ ਕਿਤੇ ਪ੍ਰੋਡਿਊਸਰ ਡਿਸਟ੍ਰੀਬਿਊਟਰਸ ਨੂੰ ਬਹੁਤ ਉਮੀਦ ਹੈ ਕਿ 15 ਤਰੀਕ ਨੂੰ ਸਿਨੇਮਾ ਘਰ ਖੁੱਲਣਗੇ, ਉਸ ਤੋਂ ਬਾਅਦ ਦਰਸ਼ਕ ਸਿਨੇਮਾ ਘਰ ਤੱਕ ਪਹੁੰਚਣਗੇ, ਜਿਸ ਤੋਂ ਬਾਅਦ ਉਹਨਾਂ ਦੀ ਉਮੀਦਾਂ ਹੋਰ ਵਧਣਗੀਆਂ, ਤਾਂ ਹੀ ਉਹ ਜਾ ਕੇ ਹੋਰ ਨਵੀਆਂ ਫਿਲਮਾਂ ਨੂੰ ਸਿਨੇਮਾ ਘਰ 'ਚ ਉਤਾਰ ਪਾਣਗੇ। ਫਿਲਹਾਲ ਹੁਣ ਸਿਨੇਮਾ ਦਾ ਕੀ ਹਾਲ ਹੋਏਗਾ ਖੁੱਲਣ ਤੋਂ ਬਾਅਦ, ਉਮੀਦ ਆਹੀ ਕੀਤੀ ਜਾ ਰਹੀ ਹੈ ਕਿ ਦਰਸ਼ਕ ਹੁਮ ਹੁਮਾ ਕੇ ਪਹੁੰਚਣ, ਕਿਉਂਕਿ ਸੈਨੀਟਾਈਜੇਸ਼ਨ, ਉਸ ਦੇ ਨਾਲ ਨਾਲ ਸੋਸ਼ਲ ਡਿਸਟੈਂਸਿੰਗ, ਸਭ ਚੀਜ਼ਾਂ ਦਾ ਫੁੱਲ ਤਰੀਕੇ ਨਾਲ ਖਿਆਲ ਰੱਖਿਆ ਜਾ ਰਿਹਾ ਹੈ ਤਾਂ ਕਿ ਦਰਸ਼ਕ ਜਿਹੜੇ ਸਿਨੇਮਾ ਘਰ ਦੇ ਵਿੱਚ ਪਹੁੰਚਣ, ਉਹਨਾਂ ਦੀ ਸੇਫਟੀ ਜ਼ਰੂਰ ਬਣੀ ਰਹੇਗੀ। ਸਿਨੇਮਾ ਘਰ 15 ਅਕਤੂਬਰ ਨੂੰ ਖੁੱਲਣਗੇ ਤੇ ਮਾਲਸ ਦੇ ਵਿੱਚ ਵੀ ਹੋਰ ਲੋਕ ਜ਼ਰੂਰ ਪਹੁੰਚਣਗੇ, ਕਿਉਂਕਿ ਸਿਨੇਮਾ ਦੇਖਣ ਵਾਲੇ ਸਿੱਧਾ ਮਾਲ ਦੇ ਵਿੱਚ ਆ ਕੇ ਸ਼ਾਪਿੰਗ ਕਰਦੇ ਨੇ ਤੇ ਉਸ ਦੇ ਨਾਲ ਜੋ ਮਾਲ ਮੈਨੇਜਰਸ ਨੇ ਤੇ ਮਾਲ ਦੇ ਵਿੱਚ ਕਸਟਮਰਸ ਦੇ ਆਉਣ ਦੀ ਉਮੀਦਾਂ ਨੇ, ਉਹ ਵੀ ਵੱਧਦੀਆਂ ਜਾ ਰਹੀਆਂ ਨੇ। ਇਸ ਵਕਤ ਮੇਰੇ ਨਾਲ ਮੌਜੂਦ ਨੇ DLF City Centre head Siddharth Prakash sir. Welcome to ABP.
Hello, thank you very much, sir.
Sir, ਕੱਲ ਤੋਂ ਸਿਨੇਮਾ ਖੁੱਲ ਜਾਣਗੇ, 15 ਤਰੀਕ ਦਾ ਇੰਤਜ਼ਾਰ ਸਾਰਿਆਂ ਨੂੰ ਸੀਗਾ ਕਿ ਦਰਸ਼ਕ ਆਉਣਗੇ ਤਾਂ ਮਾਲ ਦੇ ਵਿੱਚ ਵੀ ਆਡੀਅੰਸ ਵਧੇਗੀ। ਤੁਹਾਨੂੰ ਕੀ ਉਮੀਦਾਂ ਨੇ ਸਿਨੇਮਾ ਖੁੱਲਣ ਦੇ ਨਾਲ?
ਸਰ, ਪਹਿਲੇ ਤਾਂ ਮੈਂ ਬਹੁਤ ਬਹੁਤ ਖੁਸ਼ ਹਾਂ, ਟੂ ਬੀ ਓਨੈਸਟ, ਪਰਸਨਲੀ ਤੇ ਸਾਡੇ ਸਾਰੇ ਮਾਲ ਦੇ ਅੰਦਰ ਮੈਂ ਕਵਾਂਗਾ ਜਿੰਨੇ ਵੀ ਰਿਟੇਲਰਸ ਨੇ, ਸਾਨੂੰ ਪਹਿਲੇ ਤੇ ਇੱਕ ਤਾਂ ਥੋੜਾ ਜਿਹਾ ਮੈਂ ਕਵਾਂਗਾ ਕਿ ਜਿੰਨਾ ਡਰ ਸੀਗਾ ਥੋੜਾ ਬਹੁਤ ਘਟਣਾ ਸ਼ੁਰੂ ਹੋ ਗਿਆ ਹੈ। ਪਬਲਿਕ ਨੂੰ ਹੁਣ ਥੋੜੀ ਜਿਹੀ ਨਿਊ ਨਾਰਮਲ ਲਾਈਫ ਜੀਣ ਦੀ ਆਦਤ ਪੈ ਗਈ ਹੈ। ਹੁਣ ਅਸੀਂ ਵੀ ਮਾਸਕ ਨਾਲ, ਸੈਨੀਟਾਈਜ਼ਰਸ ਨਾਲ ਜੀਣਾ ਸ਼ੁਰੂ ਕਰਤਾ ਹੈ। ਸੋ ਹੁਣ ਪਬਲਿਕ ਬਾਹਰ ਆ ਰਹੀ ਹੈ ਤੇ ਸਾਨੂੰ ਜਿੰਨੀਆਂ ਫੁੱਟਫਾਲ ਦੀ ਉਮੀਦਾਂ ਸੀ ਸਿਟੀ ਸੈਂਟਰ ਮਾਲ 'ਚ DLF ਦੇ, ਉਸ ਤੋਂ ਥੋੜੀ ਜ਼ਿਆਦਾ ਹੀ ਆ ਰਹੀ ਹੈ, ਟੂ ਬੀ ਓਨੈਸਟ। ਹੁਣ ਅਸੀਂ ਪੈਂਟਲੂਨ ਵੀ ਖੋਲ ਲਿਆ ਲਾਸਟ ਸੰਡੇ ਨੂੰ, ਇਸ ਕਰਕੇ ਪਬਲਿਕ ਹੋਰ ਵਧੀ ਨਾ ਹੁਣ।
ਯਾਨੀ ਕਿ ਹੌਲੀ ਹੌਲੀ ਤੁਹਾਡੇ ਹੋਰ ਸਟੋਰਸ ਜਿਹੜੇ ਨੇ ਉਹ ਓਪਨ ਹੁੰਦੇ ਜਾ ਰਹੇ ਨੇ।
ਉਹ ਵੀ ਓਪਨ ਹੋ ਰਹੇ ਨੇ।
ਲਾਈਕ ਕਿਤੇ ਨਾ ਕਿਤੇ, ਕਿਉਂਕਿ ਸਭ ਤੋਂ ਪਹਿਲਾਂ ਡਰ ਜਿਹੜਾ ਸੀਗਾ ਉਹ ਮਾਲਸ ਨੂੰ ਵੀ ਸੀਗਾ ਕਿ ਲੋਕ ਆਉਣਗੇ ਜਾਂ ਨਹੀਂ ਆਉਣਗੇ, ਹੈਨਾ? ਤਾਂ ਜੇ ਉਹ ਡਰ ਕਿੰਨਾ ਕੁ ਹੁਣ ਫੁੱਟਫਾਲ ਕਿੰਨਾ ਵਧਿਆ ਪਹਿਲਾਂ ਨਾਲੋਂ?
ਮੈਂ ਦੱਸਦਾ, ਪਹਿਲੀ ਗੱਲ ਤੇ ਜਿੰਨੇ ਰਿਟੇਲਰ ਸੀ, ਪਹਿਲਾਂ ਥੋੜਾ ਬਹੁਤ ਡਰਦੇ ਸੀ, ਯਾਰ ਮੈਂ ਖੋਲਾਂ ਨਹੀਂ ਖੋਲਾਂ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂਗਾ। ਹੁਣ ਵੀ ਜਿੰਨੀ ਸਾਡੇ ਕੋਲ 10 ਸੇ 8 ਬੰਦੇ ਹੋਰ ਸੀਗੇ ਰਿਟੇਲਰ, ਉਹਨਾਂ ਦਿਲ ਖੋਲ ਕੇ ਅੱਗੇ ਆ ਰਹੇ ਨੇ, ਕਹਿ ਰਹੇ ਨੇ ਜੀ ਬਿਲਕੁਲ ਆਪਾਂ ਨੇ ਖੋਲਣਾ ਹੈ ਹੁਣ, because public ਆਣੀ ਵਧਣੀ ਸ਼ੁਰੂ ਹੋ ਗਈ ਹੈ, ਪੈਂਟਲੂਨ ਤੋਂ ਵਧਣੀ ਸ਼ੁਰੂ ਹੋ ਗਈ ਹੈ ਨਾ। ਹੁਣ ਜਿਹੜਾ PVR ਆ ਜਾਂਦਾ ਹੈ, ਵੀ are very positive ਤੇ ਅਸੀਂ ਪੱਕਾ ਸਮਝਦੇ ਹਾਂ ਕਿ ਇਹਦੀ ਫੁੱਟਫਾਲ ਹੋਰ ਵਧੇਗੀ ਤੇ we will come back to our normal numbers at least. ਤੇ yes, we are also taking all the most important precautions, like ਬੰਦਾ ਮਾਸਕ ਪਾ ਕੇ ਆਏਗਾ। ਤੁਸੀਂ ਦੇਖਿਆ ਹੋਏਗਾ, ਜੇ ਤੁਸੀਂ ਜਾਓ, ਸਾਡੇ ਐਂਟਰੈਂਸ 'ਚ ਕਾਰ ਸੈਨੀਟੇਸ਼ਨ ਟਨਲ ਲਗਾ ਹੈ, ਸਾਡੇ ਫੁੱਟ ਸੈਨੀਟੇਸ਼ਨ ਸਿਸਟਮ ਲੱਗਿਆ ਹੈ, ਅਸੀਂ ਮੈਟ ਲਾਇਆ ਹੈ, ਅਸੀਂ ਕਿਸੇ ਵੀ ਬੰਦੇ ਦਾ ਆਰੋਗਯ ਸੇਤੂ ਚੈੱਕ ਕਰੇ ਬਗੈਰ ਅੰਦਰ ਨਹੀਂ ਆਉਣ ਦੇ ਰਹੇ। So major precautions are being done. ਅਸੀਂ ਸਾਰੇ ਤਰਫ ਸੋਸ਼ਲ ਡਿਸਟੈਂਸਿੰਗ ਵਾਸਤੇ ਪੈਟਰੋਲਿੰਗ ਕਰ ਰਹੇ ਹਾਂ। So we are certainly making sure all the precautions are in place, and with PVR coming in, we will definitely make sure things are getting better and better.
ਯਾਨੀ ਕਿ ਸਿੱਧੇ ਤੌਰ ਤੇ ਇਹ ਚੀਜ਼ ਹੈਗੀ ਹੈ ਕਿ ਜੋ ਸਿਨੇਮਾ ਘਰ ਪ੍ਰੀਕਾਸ਼ਨਸ ਲੈ ਰਹੇ ਨੇ ਤੋਂ ਡਬਲ ਪ੍ਰੀਕਾਸ਼ਨਸ ਜੋ ਹੈ ਉਹ ਮਾਲ ਵੱਲੋਂ ਵੀ ਹੈਗੀਆਂ ਨੇ, ਯਾਨੀ ਕਿ ਜੋ ਦਰਸ਼ਕ ਨੇ ਜਿਹੜੇ ਆਉਣਗੇ ਜਾਂ ਕੰਜ਼ਿਊਮਰ, ਉਹ ਸੇਫ ਮਹਿਸੂਸ ਕਰੇ ਇਸ ਚੀਜ਼।
ਸਰ, ਇਹ ਸਾਡੀ ਪ੍ਰਾਈਮ ਰਿਸਪੌਂਸਿਬਿਲਿਟੀ ਹੈ। DLF ਦਾ ਫਰਸਟ ਟੈਗਲਾਈਨ ਹੀ ਸੇਫਟੀ ਹੈ। ਜੇ ਤੁਸੀਂ ਦੇਖੋਗੇ, we are only working towards maximum safety in ਇਹ ਪੈਂਡੇਮਿਕ ਕਰਕੇ we have become more precautious ਔਰ ਸਾਰੀ ਅਸੀਂ ਮੈਜਰਸ ਟੇਕ ਕੇਅਰ ਕਰਕੇ ਉਹਨੂੰ we will make sure ਜਿਹੜਾ ਕਸਟਮਰ ਆਏਗਾ, he is definitely safe, sir. But yes, every individual has to be responsible on its own. ਆਤਮ ਨਿਰਭਰ ਕਵਾਂਗਾ।
ਰਾਈਟ ਸਰ, ਬਹੁਤ ਬਹੁਤ ਸ਼ੁਕਰੀਆ sir.
Thank you so much.
ਫਿਲਹਾਲ ਹੁਣ ਮਾਲਸ ਦੇ ਵਿੱਚ ਸਿਕਿਉਰਿਟੀ ਦਾ ਪੂਰਾ ਖਿਆਲ ਰੱਖਿਆ ਗਿਆ, ਸੇਫਟੀ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਤਾਂ ਕਿ ਉੱਥੋਂ ਵੀ ਸਕਰੀਨ ਹੋ ਕੇ ਹੀ ਜਿਹੜਾ ਸ਼ਖਸ ਹੈ ਉਹ ਸਿਨੇਮਾ ਘਰ ਤੱਕ ਪਹੁੰਚੇ। ਕੈਮਰਾਮੈਨ ਸੰਦੀਪ ਦੇ ਨਾਲ ਭਵਨੀਤ ਕੌਸ਼ਲ, ABP Sanjha, Chandigarh.